ਅਛਾ ਇੱਕ ਚੀਜ਼ ਨੇ ਜਾਤ ਪਾਤ ਖਤਮ ਕੀਤੀ ਏ ਥੋੜੀ ਜੀ ਉਹ ਵੀ ਪੂਰੀ ਨਹੀਂ ਕਿੰਨੇ ਭਲਾ ਆ ਸਾਢੇ 6 ਬਹਿਣ ਨੇ 7 ਬਹਿਣ ਨੇ ਕਿਉਂ ਜੀ ਉੱਚੀ ਬੋਲਿਓ ਜੀ ਕਿਤੇ ਹਨਾ ਕੋਈ ਮੰਨੇ ਭਵੇਂ ਉਹਾਂ ਦੇ ਜੀ ਲੜਕੀ ਨੂੰ 7 ਬਹਿਣ ਆਉਂਦੇ ਕਹਿੰਦੇ ਜਾਤ ਕੁਝ ਜਾਤਾਂ ਚ ਹੀ ਰੱਖਿਆ ਜੇ ਕੇ ਦੇ ਮੁੰਡੇ ਤੇ ਆਉਂਦੇ ਆ ਉਹ ਵੀ ਬੋਲਦੇ ਸ਼ਬਦ ਕੀ ਭਲਾ ਜਾਤਾਂ ਚ ਕੀ ਰੱਖਿਆ ਇਹ ਚ ਰਿਸ਼ਤਾ ਕਰਾਂ ਤੋਰ ਤੋਰ ਕੇ ਵੇਂਦੇ ਉਹਨੂੰ ਵੀ ਇਹ ਵਿਚਾਰ ਠੀਕ ਵਾ ਹਾਈਟ ਵੇਂਦੇ ਆ ਵੀ ਦੇ ਲਾਗੇ ਖਿਲਾੜ ਕੇ ਵੇਂਦੇ ਆ ਵੀ ਮੁੰਡਾ ਕੁੜੀ ਫੱਪਦੇ ਆ ਵਿਦੇਸ਼ ਜਾਣ ਲੱਗਿਆਂ ਇਹ ਸ਼ਬਦ ਸਭ ਖਤਮ ਹੋ ਜਾਂਦੇ ਲਾਲਚਾਂ ਤੇ ਅਸੀਂ ਪਤਾ ਕੀ ਬੰਦੇ ਆ ਮੈਂ ਪਹਿਲਾਂ ਮਾਫੀ ਮੰਗ ਲਵਾਂ ਅਸੀਂ ਪਤਾ ਕੀ ਕਰਦੇ ਆ ਅਸੀਂ ਇਹ ਸ਼ਬਦ ਬੋਲਦੇ ਆ ਵੀ ਵੇਖੋ ਸੰਯੋਗਤਾ ਰੱਬ ਨੇ ਧਰ ਤੋਂ ਹੀ ਬਣਾਇਆ ਕਿਉਂ ਜੀ ਸਹਿਮਤ ਐ ਇਹ ਗੱਲ ਜੇ ਸੰਯੋਗ ਧਰਤੋਂ ਰੱਬ ਹੀ ਬਣਾਉਂਦਾ ਤੇ ਫਿਰ ਆੜੇ ਪੰਜ ਪੰਜ ਛੇ ਛੇ ਰਿਸ਼ਤੇ ਅਸੀਂ ਵੇਖ ਵੇਖ ਕੇ ਜਵਾਬ ਦੇ ਦੇ ਕੇ ਗਾਂਹ ਤੁਰੇ ਜਾਂਦੇ ਆ ਲਾਲਚ ਵਸ ਜਿਹੜੇ ਰੱਬ ਸੰਯੋਗ ਬਣਾਉਂਦਾ ਨਾ ਉਹ ਬੀਬੀ ਭਾਨੀ ਤੇ ਭਾਈ ਜੇਠਾ ਜੀ ਵਰਗੇ ਹੁੰਦੇ ਆ